ਦਿਲ ਦੀਆਂ ਗਹਿਰਾਈਆਂ ਤੋਂ ਕਰਾਂ ਧੰਨਵਾਦ ਰੱਬ ਦਾ, ਇਹੋ ਜਿਹਾ ਸਾਨ ਜੱਟੋ ਕਦੇ ਕਦੇ ਲੱਭਦਾ। ਉਹ ਚੰਬੀਆਂ ਤੋਂ ਕੱਢਦਾ ਗੁਲਾਬੀ ਨੁਕਰੇ ਤੇ ਚਿੱਬ ਕੱਢਣ ਲੱਗਾ ਵੇਹਦਾ ਨਹੀਂ ਉਹ ਵੈਦਰ ਬੱਲਿਆ। ਦੁਨੀਆ ਮੁੜ ਮੁੜ ਵੇਖੇ ਪੈਣ ਵੱਖਰੇ ਭੁਲੇਖੇ, ਉਹ ਮਾਝੇ ਵਾਲਿਆਂ ਦਾ ਆਉਂਦਾ ਆ ਹੈਦਰ ਬੱਲਿਆ, ਉਹ ਮੱਲੀ ਵਰਗਿਆਂ ਦਾ ਆਉਂਦਾ ਆ ਹੈਦਰ ਬੱਲਿਆ। ਇਹ ਚੰਬੀਆਂ ਘੋੜੀਆਂ ਤੋਂ ਗੁਲਾਬੀ ਸਪੌਟਲੈਸ ਬੱਚੇ ਕੱਢਣ ਵਾਲਾ ਤੁਹਾਨੂੰ ਮੈਂ ਕੱਲਾ ਡਾਇਲੌਗ ਨਹੀਂ ਮਾਰਿਆ ਸ਼ੁਰੂ ਦੇ ਵਿੱਚ, ਆ ਪ੍ਰੂਫ ਤੁਹਾਡੀ ਕਚਹਿਰੀ 'ਚ ਮੁੱਢ 'ਚ ਹੀ ਧਰਤਾ। ਹਜੇ ਤਾਂ ਇਹ ਝਾਕਾ ਹੀ ਦਿੱਤਾ ਹੈ, ਟ੍ਰੇਲਰ ਹੀ ਵਿਖਾਇਆ ਹੈ। ਆਉਣ ਵਾਲੀ ਵੀਡੀਓ ਜਿਹੜੀ ਅੱਗੇ ਤੁਸੀਂ ਜਿਉਂ-ਜਿਉਂ ਵੀਡੀਓ ਦੇ ਵਿੱਚ ਵਧੋਗੇ ਤੇ ਇਹਦੇ ਬੜੇ ਚੰਗੇ ਬੱਚੇ, ਖਾਸ ਕਰਕੇ ਚੰਬੀਆਂ ਘੋੜੀਆਂ, ਨੀਲੀਆਂ ਚੰਬੀਆਂ, ਲਾਲ ਚੰਬੀਆਂ, ਕਿੱਦਾਂ ਦੀ ਵੀ ਘੋੜੀ ਹੋਵੇ, ਪੂਰੇ ਸਪੌਟਲੈਸ ਨੁਕਰੇ ਬੱਚੇ ਘੋੜੇ ਨੇ ਪੈਦਾ ਕੀਤੇ ਹੈ। ਤੇ ਇਸ ਘੋੜੇ ਦੀਆਂ ਛਿਆਹਠ ਸਤਾਹਠ ਇੰਚ ਦੀਆਂ ਆਮ ਵਸ਼ੇਰੀਆਂ ਖੜੀਆਂ ਨੇ ਤੇ ਅਠਾਹਠ ਅਠਾਹਠ ਇੰਚ ਦੇ ਇਹਦੇ ਨੁਕਰੇ ਘੋੜੇ ਵੀ ਖੜੇ ਨੇ। ਉਹ ਵੀ ਕੁਝ ਕੁ ਟਾਈਮ ਤੱਕ ਕੱਲਾ ਕੱਲਾ ਕਰਕੇ ਤੁਹਾਡੀ ਕਚਹਿਰੀ 'ਚ ਅਸਾਂ ਤਾਰ ਦੇਣਾ ਹੈ। ਪਿੰਡ ਹੈ ਵੀਰਿਆਂ ਦਾ ਜੋਧਪੁਰ ਤੇ ਜ਼ਿਲ੍ਹਾ ਪੈ ਜਾਂਦਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਿਮਰਨ ਮੱਲੀ ਦਾ ਘੋੜਾ ਹੈ ਜੀ। ਘੋੜੇ ਨੇ ਪਰਫਾਰਮੈਂਸ ਬਹੁਤ ਹੀ ਤਗੜੀ ਦਿੱਤੀ ਹੈ। ਘੋੜੇ ਦੇ ਵਿੱਚ ਅਗਰੈਸ਼ਨ ਤੁੰਨ ਤੁੰਨ ਪ੍ਰਮਾਤਮਾ ਨੇ ਭਰਿਆ ਹੋਇਆ ਹੈ। ਕੱਲੀ ਕੱਲੀ ਚੀਜ਼ ਤੁਹਾਡੀ ਕਚਹਿਰੀ 'ਚ ਰੱਖ ਦੇਣੀ ਹੈ। ਬਾਕੀ ਇੱਕ ਗੱਲ ਹੋਰ ਹੈ, ਕਿਤੇ ਕੈਮਰੇ ਦੇ ਵਿੱਚ ਛਾਤੀ ਤੇ ਮੱਖੀ ਮੁੱਖੀ ਭਾਵੇਂ ਕਿਤੇ ਤੁਹਾਨੂੰ ਬੈਠੀ ਦਿਸ ਜੇ ਕਾਲੇ ਰੰਗ ਦੀ, ਪਰ ਇੱਕ ਕਣਕ ਦੇ ਦਾਣੇ ਜਿੰਨਾ ਵੀ ਘੋੜੇ ਦੇ ਪਿੰਡੇ ਤੇ ਸਪੌਟ ਹੈ ਨਹੀਂ, ਪੂਰਾ ਸਪੌਟਲੈਸ ਹੈ। ਤੇ ਬਾਕੀ ਫਿਚਰ ਬਹੁਤ ਕਮਾਲ ਦੇ ਲੱਗੇ ਹੋਏ ਆ ਘੋੜੇ ਨੂੰ, ਬਰੀਕ ਚਮੜੀ, ਬਹੁਤ ਪਤਲੀ ਚਮੜੀ ਦਾ ਮਾਲਕ ਹੈ। ਆਹ ਦੇਖੋ ਵੀ ਜਦੋਂ ਛਾਤੀ ਚੌੜੀ ਕਰਕੇ ਘੋੜਾ ਖੜਦਾ ਐਗਰੈਸ਼ਨ 'ਚ ਤੇ ਕੱਲਾ ਕੱਲਾ ਨਾੜਾਂ ਦਾ ਨਕਸ਼ਾ ਬਣਾ ਧਰਦਾ ਹੈ ਸੱਜਣੋ। ਨੋਜ਼ਲ ਸਾਈਜ਼ ਬਹੁਤ ਵੱਡਾ ਹੈ, ਅੱਖ ਮੋਟੀ ਹੈ। ਮੈਂ ਕੀ ਕੀ ਇਹਦੀ ਤਾਰੀਫ ਕਰਾਂ, ਤੁਸੀਂ ਸਾਰੇ ਸਿਆਣੇ ਹੋ, ਸੂਝਵਾਨ ਹੋ, ਤੁਸੀਂ ਘੋੜੇ ਦੇ ਵਿੱਚ ਕੱਲੀ ਕੱਲੀ ਭਾਈ ਚਰਚਾ ਜੋ ਵੀ ਇਹਦੇ ਵਿੱਚ ਪ੍ਰਮਾਤਮਾ ਨੇ ਭਰਿਆ ਹੈ ਉਹ ਤੁਸੀਂ ਵੇਖ ਸਕਦੇ ਹੋ। ਬਾਕੀ ਵੀਡੀਓ ਸਪੋਰਟ ਕਰਕੇ ਵੀਰਿਆਂ ਦੇ ਸਿਰ ਤੇ ਆਪਦਾ ਮਿਹਰ ਭਰਿਆ ਹੱਥ ਜ਼ਰੂਰ ਰੱਖਿਓ, ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਮਗਰਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ: ਸ਼ਾਮ ਸਿੰਘ, ਇਮਰਾਨ ਹੁਸੈਨ, ਬਿੱਟੂ ਮਨੀ, ਗੁਰਵਿੰਦਰ ਸਿੰਘ, ਸ਼ਹਿਬਾਜ਼ ਰੰਧਾਵਾ, ਸਤਵਿੰਦਰ ਸੋਹੀ, ਸੁਖਦੀਪ ਰੰਧਾਵਾ, ਸੋਨੂ ਧਾਰੀਵਾਲ, ਗੁਰਭਜਨ ਗਿੱਲ, ਬੰਟੀ ਰਾਠੀ, ਜੋਵਲ ਦਿਓਲ, ਰਾਜਕੁਮਾਰ ਰਾਣਾ, ਹੀਰਾ ਖਾਨ, ਭੁੱਲਰ ਜੱਟ, ਵਾਜਿਦ ਹੁਸੈਨ, ਰਣਬੀਰ ਅਟਵਾਲ, ਗਰੇਵਾਲ ਬਲਰਾਜ। ਬਾਕੀ ਕਿਹੜਾ ਖਾਨਦਾਨ ਹੈ ਮਾਂ ਪਿਓ ਵਾਲੇ ਪਾਸਿਓਂ, ਉਹ ਵੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਤੋਂ ਲੈਂਦੇ ਹਾਂ ਤੇ ਕਿੰਨੀ ਕੁ ਉਮਰ ਤੇ ਕਿੰਨੀ ਹਾਈਟ ਹੈ, ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਆਜੋ ਮਿਲਦੇ ਹਾਂ ਭਰਾਵਾਂ ਨੂੰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਮੈਂ ਸੁੱਖ ਦਦੇਰੀਆ ਅਦਬ ਨਾਲ, ਮਾਣ ਸਤਿਕਾਰ ਨਾਲ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਸਤਿਕਾਰ ਨਾਲ ਤੁਹਾਨੂੰ ਜੀ ਆਇਆਂ ਆਖਦਾ। ਜਿਹੜੇ ਦੋਸਤ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਵੀ ਦਿਲੀ ਤੌਰ ਤੇ ਜੀ ਆਇਆਂ ਆਖਦੇ ਹਾਂ ਤੇ ਅਦਬ ਨਾਲ ਸਵਾਗਤ ਕਰਦੇ ਹਾਂ। ਸੱਜਣੋ, ਸਟਾਰਟਿੰਗ ਦੇ ਵਿੱਚ ਭਰਾ ਦਾ ਬਹੁਤ ਹੀ ਚੰਗਾ ਨੁਕਰਾ, ਕਹਿ ਜਿੱਦਾਂ ਆਪਾਂ ਗੱਲ ਕਰਦੇ ਹੁੰਦੇ ਆ ਕਿ ਉੱਬਲਦੇ ਦੁੱਧ ਵਰਗਾ, ਨਰਮੇ ਦੀ ਫੁੱਟੀ ਵਰਗਾ ਘੋੜਾ ਵਿਖਾ ਕੇ ਹਟੇ ਆ ਜੀ ਹੈਦਰ।
ਹੈਦਰ ਨੇ ਬਹੁਤ ਚੰਗਾ ਨਾਂ ਕਮਾਇਆ ਹੈ ਮਾਝੇ ਦੀ ਧਰਤੀ ਦੇ ਵਿੱਚ। ਥੋੜੇ ਜਿਹੇ ਸਮੇਂ ਦੇ ਵਿੱਚ ਵੱਡਾ ਉੱਭਰ ਕੇ ਵਛੇਰਾ ਸੋਹਣੇ ਬੱਚੇ ਪੈਦਾ ਕਰਕੇ ਅੱਗੇ ਆ ਰਿਹਾ ਹੈ। ਬਾਕੀ ਕਿਹੜੇ ਘੋੜੇ ਦਾ ਪੁੱਤ ਹੈ, ਕਿਹੜਾ ਮਾਂ ਮਾਂ ਵਾਲੇ ਪਾਸਿਓਂ ਕਿਹੜਾ ਖਾਨਦਾਨ ਹੈ ਤੇ ਕਿੰਨੀ ਕੁ ਉਮਰ ਹੈ ਤੇ ਕਿੰਨੀ ਕੁ ਹਾਈਟ ਹੈ, ਇਹ ਸਾਰਾ ਕੁਝ ਪੁੱਛਣ ਦੇ ਲਈ ਆਪਾਂ ਪਹੁੰਚੇ ਹਾਂ ਜੀ ਪਿੰਡ ਭਰਾਵਾਂ ਦਾ ਜੋਧਪੁਰ ਤੇ ਜ਼ਿਲ੍ਹਾ ਪੈ ਜਾਂਦਾ ਸ਼੍ਰੀ ਤਰਨਤਾਰਨ ਸਾਹਿਬ। ਸਾਡੇ ਭਰਾ ਬਾਈ ਸਿਮਰਨ ਮੱਲੀ ਦਾ ਘੋੜਾ ਹੈ ਜੀ ਤੇ ਬਾਈ ਨਾਲ ਵੀ ਗੱਲਬਾਤ ਕਰਨੀ ਹੈ। ਨਾਲ ਸਾਡਾ ਭਰਾ, ਸਾਰੇ ਭਰਾ ਤੁਸੀਂ ਜਾਣਦੇ ਹੋ, ਤਕਰੀਬਨ ਘੋੜਿਆਂ ਦੇ ਵਿੱਚ ਲੰਮੇ ਸਮੇਂ ਤੋਂ ਵਰਤ ਰਿਹਾ ਹੈ, ਬਾਈ ਮੰਨੂ ਤਰਨਤਾਰਨ ਤੋਂ ਹੈ। ਇੱਧਰ ਮੇਰਾ ਭਰਾ ਬੈਠਾ ਹੈ ਜੀ ਵੀਰ ਰਾਣਾ, ਰਾਣੇ ਦੇ ਕੋਲ ਵੀ ਬੜੇ ਚੰਗੇ ਜਾਨਵਰ ਨੇ, ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵਿਖਾਵਾਂਗੇ। ਬਾਈ ਬਸ਼ੇਰਾ ਬੜਾ ਚੰਗਾ ਤਿਆਰ ਕਰੀ ਜਾਂਦਾ ਹੈ। ਸਾਰੇ ਭਰਾ ਜਿੰਨੇ ਵੀ ਬੈਠੇ ਨੇ, ਇੱਧਰ ਸਾਡੇ ਤਾਇਆ ਜੀ ਬੈਠੇ ਨੇ ਸ਼ਾਹ ਜੀ, ਤੇ ਨਾਲ ਭਰਾ ਬੈਠੇ ਨੇ, ਉਹ ਵੀ ਬਾਈਆਂ ਦਾ ਵੇਰਵਾ ਆਪਾਂ ਵੀਰਾਂ ਤੋਂ ਲਵਾਂਗੇ। ਸਾਰਿਆਂ ਕੋਲੇ ਘੋੜੀਆਂ ਘੋੜੇ ਬਹੁਤ ਚੰਗੇ ਨੇ। ਇਹ ਸੋਚ ਕੇ ਖੁਸ਼ੀ ਹੁੰਦੀ ਹੈ ਕਿ ਯਾਰ ਮਾਝੇ ਦੀ ਧਰਤੀ ਦੇ ਵੀ ਇੰਨੇ ਨਗੀਨੇ ਨੇ ਜਿਹੜੇ ਨਾਯਾਬ ਹੀਰੇ ਭਰਾਵਾਂ ਨੇ ਕਲੈਕਸ਼ਨ ਕੀਤੀ ਹੈ, ਇਕੱਠੇ ਕੀਤੇ ਹੈ। ਤੇ ਤੁਸੀਂ ਵੀ ਭਰਵਾ ਹੰਗਾਰਾ ਸਿਰ ਤੇ ਹੱਥ ਜ਼ਰੂਰ ਰੱਖਿਓ। ਸਾਡੇ ਭਰਾ ਨੇ ਵੀ ਬੜੀ ਮਿਹਨਤ ਕੀਤੀ ਹੈ, ਵੀਰ ਦੇ ਕੋਲ ਘੋੜੀਆਂ ਵੀ ਬਹੁਤ ਚੰਗੀਆਂ ਨੇ, ਉਹ ਤੁਹਾਨੂੰ ਅਗਲੇ ਭਾਗ ਦੇ ਵਿੱਚ ਕੁਝ ਸਮੇਂ ਤੱਕ ਵਿਖਾਈਆਂ ਜਾਣਗੀਆਂ। ਬਾਕੀ ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ, ਫਿਰ ਸਾਰੀ ਜਾਣਕਾਰੀ ਠੰਡੇ ਰਵੇ ਨਾਲ ਲੈਂਦੇ ਹਾਂ। ਜੇ ਕੋਈ ਭਰਾ ਦੁੱਧ ਦਾ ਸ਼ੌਕੀਨ ਆ ਤੇ ਬਾਈ ਦੁੱਧ ਰੱਖ ਲਓ, ਕਿਉਂਕਿ ਵੀਡੀਓ ਬੜੀ ਮਜ਼ੇਦਾਰ ਬਣੀ ਹੈ, ਘੋੜੇ ਨੇ ਪੋਜ਼ ਬੜੇ ਠੋਕ ਠੋਕ ਕੇ ਦਿੱਤੇ ਆ। ਬਾਕੀ ਪਹਿਲਾਂ ਸਵਾਗਤ ਕਰਦੇ ਹਾਂ ਜੀ, ਫਿਰ ਜਾਣਕਾਰੀ ਲੈਂਦੇ ਹਾਂ। ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਹੈ। ਮੱਲੀ ਸਾਹਿਬ, ਰਾਣਾ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਬਹੁਤ ਵਧੀਆ, ਬਿਲਕੁਲ।
ਕਾਇਮ ਹੋ ਜੀ? ਓਕੇ ਰਿਪੋਰਟ ਹੈ ਬਾਈ ਮੱਲੀ। ਮੈਨੂੰ ਤਾਂ ਪਤਾ ਹੈ ਜਾਂ ਮੰਨੂ ਨੂੰ ਵੀ ਪਤਾ ਹੈ, ਰਾਣੇ ਨੂੰ ਵੀ ਪਤਾ, ਸਾਰੇ ਭਰਾਵਾਂ ਨੂੰ ਪਤਾ ਹੈ, ਪਰ ਆਪਾਂ ਉਹਨਾਂ ਦੀ ਜਾਣਕਾਰੀ ਵਾਧਾ ਕਰਨਾ ਵੀ ਕਿੰਨਾ ਕੁ ਟਾਈਮ ਹੋ ਗਿਆ ਘੋੜਿਆਂ ਵੱਲ ਆਇਆਂ ਨੂੰ ਤੇ ਕਿਹਨੂੰ ਵੇਖ ਕੇ ਸ਼ੌਂਕ ਲੱਗਿਆ?
ਇਹ ਬਾਈ ਜੀ ਆਪਾਂ ਨੂੰ ਪੰਜ ਕੁ ਸਾਲ ਤਕਰੀਬਨ ਹੋ ਗਏ ਜੀ ਘੋੜਿਆਂ ਦੀ ਲਾਈਨ ਦੇ ਵਿੱਚ ਆਇਆਂ ਨੂੰ, ਤੇ ਇਹ ਬਾਈ ਹੁਣਾਂ ਤੋਂ ਹੀ ਵੇਖ ਵੇਖ ਕੇ ਆਪਾਂ ਨੂੰ ਸ਼ੌਂਕ ਲੱਗਾ ਜੀ, ਕਿਉਂਕਿ ਆਪਣੇ ਲਾਗੇ ਨੇ ਮੰਨੂ ਹੁਣਾਂ ਤੋਂ, ਰਾਣੇ ਵੀਰ ਹੁਣਾਂ ਤੋਂ, ਹਨਾ, ਇਹਨਾਂ ਦੇ ਲਾਗੇ ਆਪਾਂ ਵੇਂਹਦੇ ਹੁੰਦੇ ਸੀ ਜਾਨਵਰ, ਤੇ ਆਪਣਾ ਵੀ ਦਿਲ ਕਰਦਾ ਹੁੰਦਾ ਸੀ ਵੀ ਆਪਾਂ ਜਾਨਵਰ ਕਿਤੇ ਨਾ ਕਿਤੇ ਚੰਗੇ ਰੱਖਾਂਗੇ।
ਹੂੰ ਮੰਨੂ ਹੋਣਾ ਨੂੰ ਜੀ ਜੀ। ਉਦੋਂ ਉਦੋਂ ਲੱਗਦਾ ਹੁੰਦਾ ਸੀਗਾ ਕਿ ਕੰਨਾਂ ਥਣੀ ਹਵਾ, ਘੋੜੀ ਦੇ ਉੱਤੇ ਬੈਠਾ ਵਾ ਹੈ, ਬਾਦਸ਼ਾਹ ਵਾਲੀ ਟੌਰ ਹੋਵੇ ਤੇ ਸਵਾਦ ਆਵੇ, ਮਨ ਨੂੰ ਸ਼ਾਂਤੀ ਮਿਲੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਤੇ ਅੱਜ ਪ੍ਰਮਾਤਮਾ ਨੇ ਸੋਹਣੇ ਨਗੀਨੇ ਬਖਸ਼ਤੇ ਐ, ਕਿੱਦਾਂ ਦੀ ਫੀਲਿੰਗ ਹੈ ਮਨ ਦੀ?
ਮਨ ਦੀ ਬਹੁਤ ਵਧੀਆ ਫੀਲਿੰਗ ਆ, ਕਿਉਂਕਿ ਬਹੁਤ ਜ਼ਿਆਦਾ ਜੋ ਸੋਚਿਆ ਨਹੀਂ ਸੀ ਉਸ ਤੋਂ ਵੀ ਉੱਪਰ ਦੇ ਜਾਨਵਰ ਆਪਣੇ ਘਰੇ ਅੱਜ ਖੜੇ ਆ।
ਹੂੰ
ਬਾਈ ਰਾਣੇ ਦੀ ਬਦੌਲਤ ਲਾ ਲਓ, ਬਾਈ ਮੰਨੂ ਦੀ ਬਦੌਲਤ ਲਾ ਲਓ, ਕਿਉਂਕਿ ਘੋੜੀਆਂ ਜਿਹੜੀਆਂ ਵੀ ਬਾਈ ਰਾਣੇ ਦੇ ਘਰੋਂ ਮੰਨ ਲਓ ਆਪਾਂ ਵੀ ਆਪਾਂ ਨੂੰ ਗਿਫਟ ਹੀ ਇੱਕ ਤੌਰ ਤੇ ਦਿੱਤੀਆਂ ਹੋਈਆਂ ਨੇ, ਤੇ ਘੋੜਾ ਵੀ ਜਿਹੜਾ ਉਹ ਬਾਈ ਮੰਨੂ ਨੇ ਲੈ ਕੇ ਦਿੱਤਾ ਆਪਾਂ ਨੂੰ, ਹਨਾ, ਬਾਈ ਰਾਣੇ ਨੇ।
ਜੀ ਹੂੰ
ਅਸੀਂ ਸਾਰੇ ਜਣੇ ਮਤਲਬ ਕਹਿ ਲਓ ਵੀ ਸੱਜਣਤਾਈ ਤੌਰ ਤੇ
ਹੂੰ ਕਹਿ ਦਈਏ ਵੀ ਮੰਨੂ ਦਾ ਤੇ ਰਾਣੇ ਦਾ ਬਾਈ ਮੱਲੀ ਨੂੰ ਵੱਡਾ ਯੋਗਦਾਨ ਹੈ।
ਵੱਡਾ ਯੋਗਦਾਨ ਆ ਜੀ। ਬਿਲਕੁਲ ਜੀ, ਬਿਲਕੁਲ
ਭਰਾ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਤੇ ਘੋੜੇ ਵਾਲਿਆਂ ਦੀ ਮੈਨੂੰ ਲੱਗਦਾ ਮੰਨੂ ਵੀਰ ਇਹੀ ਖੂਬਸੂਰਤੀ ਵਾਲੀ ਗੱਲ ਆਪਾਂ ਅੱਗੇ ਵੀ ਗੱਲ ਕਰਦੇ ਹੁੰਨੇ ਆ ਵੀ ਇਹ ਲਾਈਨ ਦੇ ਵਿੱਚ ਜਦੋਂ ਤੁਸੀਂ ਆਉਨੇ ਹੋ ਨਾ ਤੇ ਚਾਰ ਭਰਾ ਤੁਹਾਡੇ ਨੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਯਾਰ, ਸਪੋਰਟ ਕਰਦੇ ਆ।
ਬਿਲਕੁਲ ਜੀ, ਬਿਲਕੁਲ ਸੱਚਾਈ ਹੈ ਜੀ, ਕਿਉਂਕਿ ਮਜ਼ਾ ਵੀ ਤਾਂ ਹੀ ਆਉਂਦਾ ਕਿਉਂਕਿ ਜੇ ਚਾਰ ਭਰਾ ਸਪੋਰਟ ਕਰਨ ਤੇ।
ਮੰਡੀ ਦੇ ਵਿੱਚ ਖੜਿਆ ਸੀ ਘੋੜਾ ਆਪਾਂ, ਹਾਂ ਦਿਲੀ ਤੌਰ ਤੇ ਸਪੋਰਟ ਜਦੋਂ ਕਰਦੇ ਆ।
ਹਾਂਜੀ, ਦਿਲੀ ਤੌਰ ਤੇ, ਬਿਲਕੁਲ ਜੀ, ਬਿਲਕੁਲ।
ਅੱਛਾ ਮੇਰਾ ਸਵਾਲ ਸੀ, ਮੰਡੀ ਦੇ ਵਿੱਚ ਬਾਈ ਆਪਾਂ ਲੈ ਕੇ ਗਏ ਸਾਂ ਨਗੀਨਾ, ਕਿੱਦਾਂ ਦਾ ਰਿਸਪੌਂਸ ਰਿਹਾ ਤੇ ਕਿੰਨਾ ਟਾਈਮ ਉੱਥੇ ਰੱਖਿਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਜੀ।
ਹਾਂ
ਤੇਰਾਂ ਤੇ ਚੌਦਾਂ ਨੂੰ ਘੋੜਾ ਮੰਡੀ ਗਿਆ ਸੀ ਤੇ ਚੰਗਾ ਭਰਵਾਂ ਹੁੰਗਾਰਾ ਮਿਲਿਆ ਜੀ ਉੱਥੇ ਕਾਫੀ, ਕਿਉਂਕਿ ਘੋੜਾ ਪਹਿਲਾਂ ਹੀ ਮਹਾਰਾਜ ਦੀ ਕਿਰਪਾ ਨਾਲ ਸ਼ੋਅ ਵਿਨਰ ਵੀ ਰਿਹਾ ਤੇ ਮੰਨ ਲਓ ਵੀ ਮਲਕੀਤ ਬਾਜਵੇ ਕੋਲ ਆਪਾਂ ਲਿਆ ਜੀਏ, ਉਹਨਾਂ ਦੇ ਮਤਲਬ ਉਹਨਾਂ ਦੇ ਕੋਲ ਰਿਹਾ ਪਹਿਲਾਂ, ਬਾਪੂ ਰਾਜ ਦੇ ਘਰੇ ਪੈਦਾ ਹੋਇਆ ਜੀ।
ਜੀ। ਹੂੰ ਜੀ। ਅੱਛਾ,
ਉੱਥੋਂ ਤੁਰਦਾ ਤਰਾਉਂਦਾ ਜੀ ਇਹ ਮਲਕੀਤ ਬਾਈ ਤੋਂ ਆ ਗਿਆ ਜਵਾਲਾਮੁਖੀ।
ਬਾਪੂ ਰਾਜ ਜੀ ਜਿਨ੍ਹਾਂ ਕੋਲੇ ਜਵਾਲਾਮੁਖੀ ਹੁੰਦਾ ਸੀ ਜੀ।
ਇਹ ਜਵਾਲਾਮੁਖੀ ਦਾ ਵੱਡਾ ਭਾਈ ਆ ਜੀ ਮਾਂ ਵਾਲੀ ਸਾਈਡ ਤੋਂ। ਹਾਂਜੀ ਹਾਂਜੀ ਹਾਂਜੀ।
ਅੱਛਾ, ਵਾਹ ਜੀ ਵਾਹ।
ਇੱਕ ਸਾਲ ਮਤਲਬ ਜਵਾਲਾਮੁਖੀ ਤੋਂ ਇਹ ਵੱਡਾ ਜੀ, ਪਹਿਲੇ ਸੂਏ ਦਾ ਜਵਾਲਾਮੁਖੀ ਤੋਂ, ਉਸ ਤੋਂ ਬਾਅਦ ਜਵਾਲਾਮੁਖੀ ਹੈ ਜੀ।
ਹੂੰ, ਵਾਹ ਜੀ ਵਾਹ।
ਤੇ ਪਿਓ ਵਾਲੀ ਸਾਈਡ ਤੋਂ ਇਹ ਯੁਵਰਾਜ ਦਾ ਆ ਗਿਆ ਜੀ। ਯੁਵਰਾਜ ਆ ਗਿਆ ਸੋਨਾਲੀਕਾ ਦਾ, ਅਬੋਹਰ ਵਾਲੇ ਘੋੜੇ ਦਾ ਵੱਡੇ ਦਾ ਜੀ।
ਸੁਣ ਅਬੋਹਰ ਵਾਲੇ ਦਾ, ਜਾਨੀ ਕਿ ਦੋਵੇਂ ਖਾਨਦਾਨ ਕਹਿ ਦਈਏ ਤੇ ਅੱਜ ਦੋਵਾਂ ਨੇ ਨਾ, ਚਲੋ ਅਬੋਹਰ ਵਾਲੇ ਨੂੰ ਤਾਂ ਕੱਲੀ ਕੱਲੀ ਅੱਖ ਪਛਾੜਦੀ ਹੈ, ਤੇ ਜੇ ਜਵਾਲਾਮੁਖੀ ਦਾ ਉਹਦੀ ਮਾਂ ਦਾ ਨਾਂ ਜੁੜਿਆ ਤੇ ਉਹ ਵੀ ਕਿਸੇ ਅੱਖ ਤੋਂ ਲੁਕੇ ਨਹੀਂ ਹੈ।
ਬਹੁਤ ਜ਼ਿਆਦਾ ਵਧੀਆ ਤੇ ਬਹੁਤ ਜ਼ਿਆਦਾ ਚੰਗੇ ਆ ਜੀ। ਬਿਲਕੁਲ ਜੀ ਬਿਲਕੁਲ,
ਤੇ ਆਪਣੇ ਵਾਲੇ ਨੇ ਵੀ ਬੱਚੇ ਬੜੇ ਚੰਗੇ ਪੈਦਾ ਕਰਤੇ, ਉਹ ਵੀ ਭਰਾਵਾਂ ਨੂੰ ਦਿਖਾਉਣੇ, ਉਹ ਵੀ ਗੱਲ ਆਪਾਂ ਤੋਰਾਂਗੇ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਮੇਰਾ ਇਹ ਸਵਾਲ ਪਹਿਲਾਂ ਇਹ ਹੈ ਬਾਈ ਵੀ ਜਿੱਦਾਂ ਮੰਡੀ ਦੇ ਵਿੱਚ ਆਪਾਂ ਜਾਂਦੇ ਆ, ਮੰਡੀਆਂ ਦੇ ਵਿੱਚ ਸੋਹਣਾ ਭਰਾਵਾਂ ਨੇ ਫੋਟੋਆਂ ਫਾਟੋਆਂ ਖਿਚਾਈਆਂ ਆਣਗੇ।
ਪੂਰੀਆਂ ਜੀ, ਮਤਲਬ ਕਹਿ ਲਓ ਵੀ ਕਿਸੇ ਵੀ ਚੀਜ਼ ਤੋਂ ਖੁੰਝਿਆ ਨਹੀਂ ਰਿਹਾ।
ਹੂੰ
ਭਰਾਵਾਂ ਦਾ ਹੰਗਾਰਾ ਮਿਲਦਿਆਂ ਸਾਰੀ ਮਤਲਬ ਕਹਿ ਲਓ ਵੀ ਤਾਂ ਹੀ ਤੇ ਮਨ ਨੂੰ ਉਤਸ਼ਾਹ ਮਿਲਦਾ ਏ, ਤੇ ਫੇਰ ਹੀ ਜਾਨਵਰ ਮਹਾਰਾਜ ਦੀ ਕਿਰਪਾ ਦੇ ਨਾਲ ਚੰਗੇ ਆਪਾਂ ਲੈ ਕੇ ਆਉਂਦੇ ਹਾਂ ਜੀ, ਹਨਾ।
ਹੂੰ ਰੱਖੇ ਜਾਂਦੇ ਆ ਜੀ।
ਤੇ ਉਹਨਾਂ ਦੇ ਬਦੌਲਤ ਹੀ ਸਾਰਾ ਕੁਝ ਮੰਨ ਲਓ ਵੀ।
ਹਾਂ, ਇੱਕ ਯਾਰ ਮੈਨੂੰ ਸਵਾਲ ਨਾ ਹੋਰ ਹੈ ਮਨ ਦੇ ਵਿੱਚ, ਇਹ ਹੈ ਮੱਲੀ ਸਾਹਿਬ ਕਿ ਕਿਹੜਾ ਬਰੂਦ ਚਾਰਦੇ ਹੋ ਪਤੰਦਰ ਨੂੰ, ਇੰਨਾ ਕਰੰਟ ਕਿੱਥੋਂ ਆਉਂਦਾ ਬਾਈ?
ਹਾਂ, ਇਹ ਤਾਂ ਬਾਈ ਜੀ ਇਹਦੇ ਖਾਨਦਾਨ ਹੀ ਮਤਲਬ ਕਹਿ ਲਓ ਵੀ ਬਰੂਦ ਹੀ ਆ ਇੱਕ ਹਿਸਾਬ ਦਾ, ਕਿਉਂਕਿ ਉਧਰੋਂ ਹੀ ਲੈਣਾ ਗਰਮੀ ਤੁਰੀਆਂ ਆਉਂਦੀਆਂ ਨੇ ਤੇ ਉਹਦੀ ਬਦੌਲਤ ਹੀ ਇਹ ਮਤਲਬ ਇਹਦੇ ਵਿੱਚ ਇੰਨਾ ਕਰੰਟ ਆ ਜੀ।
ਹਾਂ ਜੀ, ਹਾਂ ਯਾਰ ਘੋੜਾ ਨਾ ਸੱਪ ਵਾਂਗੂ ਐ ਸਰੀ ਤਾਣ ਕੇ ਖੜ ਜਾਂਦਾ ਜਦੋਂ ਤੋਰਦੇ ਆ।
ਬਿਲਕੁਲ ਜੀ ਬਿਲਕੁਲ,
ਤੇ ਮੇਰੇ ਖਿਆਲ ਇੱਕ ਆ ਵੀਰ ਸੀਗਾ ਨਾਲ, ਇੱਕ ਆਪਣਾ ਨਿੱਕਾ ਸੀਗਾ ਮੁੰਡਾ ਹਨਾ, ਤੇ ਦੋਵਾਂ ਨੇ ਮੁੜਕਾ ਕਢਾਤਾ ਪਤੰਦਰ ਨੇ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਾਈ ਜੀ। ਗਰਮ ਵੱਲੋਂ ਤੇ ਮਤਲਬ ਕਹਿ ਲਓ ਵੀ ਕੋਈ ਕਸਰ ਨਹੀਂ ਛੱਡਦਾ, ਕਿਉਂਕਿ ਆਪਾਂ ਨੂੰ ਬਾਈ ਹੁਣਾਂ ਨੇ ਲੈ ਕੇ ਹੀ ਇਸ ਪਰਪਸ ਦੇ ਨਾਲ ਹੀ ਦਿੱਤਾ, ਕਿਉਂਕਿ ਇਹਦੇ ਬਰੀਡਿੰਗ ਦੇ ਵਿੱਚ ਬੱਚੇ ਬਹੁਤ ਜ਼ਿਆਦਾ ਚੰਗੇ ਆਏ ਸੀ।
ਹਾਂ ਜੀ ਬਾਈ, ਤੁਸੀਂ ਬੰਦੇ ਠੰਡੇ ਹੋ। ਮੈਂ ਜੇ ਮੱਲੀ ਦੀ ਗੱਲ ਕਰਾਂ ਤੇ ਮੱਲੀ ਨਾਲ ਵਿਚਾਰ ਚਰਚਾ ਕਰਕੇ ਜਾਂ ਆਪਾਂ ਸਵੇਰ ਦੀ ਗੱਲਾਂ ਬਾਤਾਂ ਕਰੀ ਜਾਂਦੇ ਆ, ਤੁਹਾਡੀ ਗੱਲਬਾਤ ਤੋਂ ਜਾਂ ਤੁਹਾਡੇ ਵਤੀਰੇ ਤੋਂ ਲੱਗਦਾ ਵੀ ਤੁਸੀਂ ਥੋੜੇ ਜਿਹੇ ਠੰਡੀ ਚਾਲ ਮਸਤ ਚਾਲ ਵਾਲੇ ਬੰਦੇ ਹੋ।
ਹਾਂਜੀ ਹਾਂਜੀ, ਬਿਲਕੁਲ
ਤੇ ਘੋੜਾ ਲੈ ਲਿਆ ਗਰਮ, ਤੇ ਹੈਂਡਲ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ?
ਬਿਲਕੁਲ ਜੀ। ਹੈਂਡਲ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਕਿਉਂਕਿ ਆਪਣੇ ਨਾਲ ਮੁੰਡਾ ਬੱਬ ਬਹੁਤ ਜ਼ਿਆਦਾ ਮਤਲਬ ਕਹਿ ਲਓ ਵੀ ਮੰਨੂ ਨੇ ਆਪਣੇ ਮੰਨੂ ਦੇ ਪਹਿਲਾਂ ਮਤਲਬ ਉੱਥੇ ਮੁੰਡਾ ਹੰਡਿਆ ਵਰਤਿਆ ਸੀ ਆਪਣੇ ਕੋਲ ਮੰਨ ਲਓ, ਤੇ ਖਿਡਾਰੀ ਪੂਰਾ ਮੁੰਡਾ, ਤੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਆਪਾਂ
ਜੀ ਜੀ ਹਾਂ। ਹੁਣ ਟੋਟਲ ਨਗੀਨੇ ਕਿੰਨੇ ਆ ਮੱਲੀ ਵੀਰ?
ਆਪਣੇ ਕੋਲ ਘੋੜਾ ਇੱਕ ਹੈਦਰ ਤੇ ਨਾਲ ਆਪਣੇ ਕੋਲ ਘੋੜੀਆਂ ਨੇ ਤੇ ਇੱਕ ਵਛੇਰੀ ਆ ਜੀ।
ਜੀ? ਤਿੰਨ। ਉਹ ਵੀ ਬਹੁਤ ਚੰਗੀਆਂ, ਕੋਈ ਦਿਲਬਾਗ ਰਣੀਏ ਦੀ ਹੈ, ਕੋਈ ਤਕੜੇ ਕਹਿ ਦਈਏ ਵੀ ਬ੍ਰਾਂਡਡ ਘੋੜੀਆਂ, ਉਹ ਤੁਹਾਨੂੰ ਅਗਲੇ ਭਾਗ 'ਚ ਚੰਗੇ ਖਾਨਦਾਨ ਦੀਆਂ ਤੇ ਜੇ ਨਵੀਂ ਉਮਰ ਦੀਆਂ ਵਛੇਰੀਆਂ, ਕੋਈ ਦੋ ਦੰਦ ਆ ਹਨਾ, ਕੋਈ ਘੱਟ ਉਮਰ ਦੀ, ਉਹ ਵੀ ਤੁਹਾਨੂੰ ਵਿਖਾਵਾਂਗੇ ਅਗਲੇ ਭਾਗ 'ਚ।
ਬਿਲਕੁਲ ਜੀ ਬਿਲਕੁਲ। ਹਾਂ ਵੀ ਚੰਗੇ ਖਾਨਦਾਨ ਦੀਆਂ ਨੇ। ਬਿਲਕੁਲ ਜੀ ਬਿਲਕੁਲ। ਹਾਂ
ਹੁਣ ਗੱਲ ਆ ਜਾਂਦੀ ਬਈ ਇਹਦੀ ਉਮਰ ਦੀ, ਆਪਣੇ ਵਾਲੇ ਹੈਦਰ ਦੀ।
ਹੂੰ ਹੂੰ
ਇਹ ਪਹਿਲਾਂ ਤਾਂ ਸਪੋਰਟਲੈਸ ਹੈ, ਮੈਂ ਫੇਰ ਦੁਬਾਰਾ ਕਹਿਦਾ ਹੂੰ ਤੇ ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਦੱਸ ਕੇ ਹਟਿਆ ਵੀ ਘੋੜਾ ਜਿਹੜਾ ਨਾ ਮੱਖੀ ਮੁੱਖੀ ਭਾਵੇਂ ਇੱਕ ਅੱਧੀ ਬੈਠੀ ਹੋਵੇ ਤੇ ਉਹ ਭਾਵੇਂ ਦਿਸ ਜੇ ਕੈਮਰੇ ਦੇ ਵਿੱਚ, ਉਹ ਘੋੜਾ ਨਵਾਉਂਦੇ ਆ, ਜਦੋਂ ਬਾਈ ਹੁਣੀ ਨਵਾਉਂਦੇ ਉਦੋਂ ਹੀ ਅਸੀਂ ਆਏ ਸੀ ਤੇ ਮੈਂ ਚੰਗੀ ਤਰ੍ਹਾਂ ਚੈੱਕ ਕੀਤਾ, ਇੱਕ ਭੋਰਾ ਜਿੰਨਾ ਵੀ ਸਪੋਰਟ ਹੈ ਨਹੀਂ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਨਹੀਂ ਹੈਗਾ ਜੀ।
ਤੇ ਬੱਚਿਆਂ ਤੇ ਹੁਣ ਗੱਲ ਆਉਂਦੀ ਹੈ, ਪਹਿਲਾਂ ਤੇ ਮੈਨੂੰ ਇਹਦੀ ਉਮਰ ਦੱਸੋ ਤੇ ਹਾਈਟ ਦੱਸੋ
ਬਾਈ ਜੀ ਇਹ ਚੌਂਹਠ ਪਲੱਸ ਹੈ ਜੀ ਵਾਟਰ ਸਕੇਲ ਵਾਲਾ, ਤੇ ਹਾਈਟ ਮਤਲਬ ਚੌਂਹਠ ਪਲੱਸ, ਤੇ ਜਿਹੜਾ ਉਮਰ ਦੇ ਵਿੱਚ ਇਹ ਅੱਠ ਸਾਲ ਦੇ ਕਰੀਬ ਹੋ ਚੁੱਕਾ ਜੀ।
ਜੀ। ਬਾਕੀ ਦੂਜੀ ਗੱਲ ਇਹ ਵੀ ਜੇ ਜੇ ਬਾਈ ਨੇ ਚੌਂਹਠ ਪਲੱਸ ਕਹੀ ਆ ਨਾ, ਤੇ ਚੌਂਹਠ ਪਲੱਸ ਹੈਗੀ ਆ, ਇੱਕ ਕਹਿਣ ਵਾਲੀ ਨਹੀਂ ਗੀ ਵੀ ਇੱਕ ਕਹਿ ਤਾ, ਕਿਉਂਕਿ ਕਈ ਵਾਰੀ ਮੱਲੀ ਸਾਹਿਬ ਵੇਖਣ ਵਾਲਾ ਭਰਾ ਇਹ ਸੋਚ ਲੈਂਦਾ ਯਾਰ ਚੌਂਹਠ ਕਹਿ ਰਿਹਾ ਬਾਹਠ ਤੇ ਹੋਊਗਾ, ਛਿਆਹਠ ਕਹਿ ਰਿਹਾ ਚੌਂਹਠ ਤਾਂ ਹੋਊਗਾ, ਉਹ ਸਿਸਟਮ ਨਾ ਸੋਚਿਓ
ਬਿਲਕੁਲ ਜੀ। ਹੂੰ ਨਾ ਜੀ ਨਾ, ਆਪਣੇ ਕੋਲ ਬਕਾਇਦਾ ਵਾਟਰ ਸਕੇਲ ਵਾਲੀ ਜੀ, ਕੋਈ ਵੀ ਭਾਈ ਆਉਂਦਾ ਪਹਿਲਾਂ ਆਪਣੀ ਤਸੱਲੀ ਕਰ ਸਕਦਾ ਜੀ।
ਜੀ। ਜੀ, ਕਿਉਂਕਿ ਭਰਾਵਾਂ ਨੇ ਬਾਈ ਨਾਲ ਮੇਰੀ ਜਦੋਂ ਆਫ ਕੈਮਰਾ ਵੀ ਗੱਲ ਹੁੰਦੀ ਸੀ, ਮੱਲੀ ਸਾਹਿਬ ਨੇ ਕਿਹਾ ਵੀ ਸੁੱਖ ਵੀਰੇ ਆਪਾਂ ਤਾਂ ਇੱਕ ਸ਼ੌਂਕ ਦੇ ਪਰਪਸ ਨਾਲ ਰੱਖੇ ਆ, ਆਪਾਂ ਕੋਈ ਇਹਨਾਂ ਤੋਂ ਕਮਾਈ ਨਹੀਂ ਲੈਣੀ, ਨਾ ਆਪਾਂ ਕੋਈ ਖਰੀਦ ਵੇਚ ਦਾ ਕਰਦੇ ਆ, ਆਪਾਂ ਪਰਪਸ ਬਸ ਸ਼ੌਂਕ ਪੁਗਾ ਰਹੇ ਆ ਆਪਦਾ।
ਨਾ ਜੀ ਨਾ,
ਤੇ ਸ਼ੌਂਕ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਯਾਰ ਚਲੋ ਸ਼ੌਂਕ ਹੋਵੇ ਜਾਂ ਵਪਾਰ ਵੀ ਹੋਵੇ ਤੇ ਸੱਚ ਦੇ ਰਾਹ ਤੇ ਚੱਲਿਆ ਜਾਵੇ ਤੇ ਬੜੀ ਵਧੀਆ ਗੱਲ ਹੈ ਮੇਰੇ ਹਿਸਾਬ ਨਾਲ, ਹਨਾ ਜੀ।
ਸ਼ੌਂਕ ਪੁਗਾ ਰਹੇ। ਬਿਲਕੁਲ ਜੀ ਬਿਲਕੁਲ। ਹਾਂ,
ਬਾਕੀ ਗੱਲ ਆ ਜਾਂਦੀ ਹੈ ਮੱਲੀ ਸਾਹਿਬ, ਹੁਣ ਉਮਰ ਕਿੰਨੀ ਦੱਸੀ ਹੈ?
ਉਮਰ ਅੱਠ ਕੁ ਸਾਲ ਦੇ ਕਰੀਬ ਹੋ ਚੁੱਕਾ ਜੀ।
ਅੱਠ ਸਾਲ ਦੇ, ਪਰ ਲੱਗਦਾ ਅੱਠ ਸਾਲ ਦਾ ਨਹੀਂ ਲੱਗਦਾ, ਤਾਂ ਇਹ ਜਿਵੇਂ ਚਾਰ ਦਾ ਨਹੀਂ ਲੱਗਾ ਵੇ, ਵਜੇਰਾ ਹੀ ਆ।
ਬਿਲਕੁਲ। ਇਸ ਟਾਈਮ ਹੀ ਇੰਜ ਲੱਗਦਾ ਵੀ ਜਿਸ ਤਰ੍ਹਾਂ ਮਤਲਬ ਅਜੇ ਵਛੇਰਾ ਹੀ ਆ ਜੀ। ਹਾਂ, ਵੀ ਨਵੀਂ ਉਮਰ ਦਾ ਵਛੇਰਾ ਵਾ ਤੇ ਹੈ ਵੀ ਕੁਝ ਇੰਨਾ ਜ਼ਿਆਦਾ ਕੋਈ ਅੱਠ ਸਾਲ ਦੇ ਵਿੱਚ ਤੇ ਜਾ ਕੇ ਮਸਾਂ ਹੀ ਘੋੜਾ ਖੜਨਾ ਹੀ ਸਿੱਖਦਾ ਜੀ।
ਹਾਂ ਜੀ, ਹਾਂ ਹਾਂ। ਹੁਣ ਗੱਲ ਆ ਜਾਂਦੀ ਮੱਲੀ ਸਾਹਿਬ ਬੱਚਿਆਂ ਦੀ।
ਹਾਂ
ਬੱਚਿਆਂ ਦੀਆਂ ਫੋਟੋਆਂ ਵੀ ਸੱਜਣੋਂ ਨਾਲ ਚੱਲ ਗਈਆਂ। ਟੋਟਲ ਕਿੰਨੀਆਂ ਘੋੜੀਆਂ ਭਰੀਆਂ ਆਪਾਂ ਇੱਥੇ ਫਾਰਮ ਤੇ, ਜਾਂ ਟੋਟਲ ਦੀ ਟੋਟਲ ਹੀ ਦੱਸ ਦਿਓ ਕਿੰਨੀਆਂ ਘੋੜੀਆਂ ਹੁਣ ਤੱਕ?
ਬਿਲਕੁਲ ਜੀ ਬਿਲਕੁਲ। ਬਾਈ ਮੇਰੇ ਕੋਲ ਨਾ ਜੀ ਬਕਾਇਦਾ ਔਨ ਪ੍ਰੂਫ ਹੈ ਜੀ, ਡਾਇਰੀ ਆ ਮੇਰੇ ਕੋਲ, ਬਿੱਲ ਕੱਟ ਕੇ ਦਿੰਦਾ ਮੈਂ।
ਜੀ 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 ਜੀ।
ਤਕਰੀਬਨ ਜਿੰਨਾ ਭਰਾਵਾਂ ਨੇ ਭਰਾਈਆਂ ਘੋੜੀਆਂ ਉਹਨਾਂ ਨੂੰ ਪਤਾ ਜੀ।
ਹੂੰ
ਮੇਰੇ ਕੋਲ ਇਸ ਟਾਈਮ ਮੇਰੇ ਕੋਲ ਆਇਆਂ ਨੂੰ ਸਾਲ ਦੇ ਕਰੀਬ ਹੋ ਚੁੱਕੇ ਚੱਲਿਆ ਹੋਣਾ ਹਨਾ, ਇੰਨਾ ਕੁ ਚਿਰ ਹੋ ਚੱਲਿਆ ਜੀ।
ਹਾਂ,
ਮੇਰੇ ਤੋਂ ਇੱਕ ਸੌ ਅਠੱਤੀ ਚਾਲੀ ਦੇ ਘੋੜੀਆਂ ਦੇ ਕਰੀਬ ਮਤਲਬ ਬਿਲਕੁਲ ਵਿਦ ਰਿਕਾਰਡ ਭਰਾ ਚੁੱਕੇ ਜੀ।
ਫਿਰ ਤਾਂ ਸੋਹਣੀ ਮੇਟ ਕਰ ਗਿਆ ਕੁੜੀ। ਹੂੰ ਘੋੜੇ 'ਚ ਬਰੀਕੀਆਂ ਬੜੀਆਂ ਬਈ, ਸ਼ੌਂਕ ਵਾਲਾ ਬੰਦਾ ਦੇਖਦਾ, ਕੰਨ ਵੇਖਦਾ, ਪਿੱਠ ਪੁੜਾ, ਹਨਾ
ਬਾਈ ਬਾਈ ਮਗਰ ਨਾ ਜੀ ਬਾਈ ਮਲਕੀਤ ਦੇ ਉਧਰਲੇ ਏਰੀਏ ਦੇ ਚ ਹੋਇਆ ਜੀ।
ਜੀ।
ਮਤਲਬ ਕਈਆਂ ਨਹੀਂ ਪਤਾ ਲੱਗਦਾ ਸੀ ਬਕਾਇਦਾ, ਮਤਲਬ ਪੁੱਛ ਪੁੱਛ ਕੇ ਹੁਣ ਮੰਡੀ ਵੀ ਕੋਈ ਤਿੰਨ ਚਾਰ ਸੱਜਣ ਇਦਾਂ ਦੇ ਮਿਲੇ ਸੀ ਜਿਹੜੇ ਮਤਲਬ ਜਿਨ੍ਹਾਂ ਨੂੰ ਇਹ ਸੀ ਕਿਉਂਕਿ ਮੇਰਾ ਨੰਬਰ ਬਦਲ ਚੁੱਕਾ ਸੀ ਤੇ ਉਹਦੇ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਤੰਗੀ ਆਈ।
ਜੀ ਜੀ
ਉਹਦੇ ਚੱਕਰ ਦੇ ਕਰਕੇ ਹੀ ਅਸੀਂ ਮੁੜ ਕੇ ਫਿਰ ਤੁਹਾਨੂੰ ਮਤਲਬ ਕਿਹਾ ਜੀ ਆਪਾਂ ਮੰਡੀ ਮਿਲੇ ਆ ਤੇ ਮੈਂ ਤੁਹਾਨੂੰ ਕਿਹਾ ਵੀ ਆਪਾਂ ਵੀਡੀਓ ਪਾਉਣੀ, ਨਵਾਂ ਨੰਬਰ ਆਪਾਂ।
ਜੀ ਬਿਲਕੁਲ। ਹੁਣ ਪੱਕਾ ਨੰਬਰ ਜਿਹੜਾ ਚੱਲੀ ਜਾਂਦਾ ਇਹੀ ਚੱਲੂਗਾ ਜੀ।
ਹਾਂਜੀ, ਜਿਹੜਾ ਨਵਾਂ ਨੰਬਰ ਆ ਜੀ।
ਹੁਣ ਗੱਲ ਆ ਜਾਂਦੀ ਹੈ ਜਿੱਦਾਂ ਬੱਚਿਆਂ ਦੀ ਮੈਂ ਗੱਲ ਤੋਰੀ ਸੀ ਬਾਈ, ਫੋਟੋਆਂ ਭਰਾਵਾਂ ਵੇਖੀ ਜਾਂਦੇ ਆ ਤੇ ਵਿਖਾ ਵੀ ਦਿੱਤੀਆਂ।
ਬਿਲਕੁਲ ਜੀ। ਹਾਂਜੀ
ਟੋਟਲ ਬੱਚਿਆਂ ਦੀ ਗਿਣਤੀ ਤੁਹਾਡੀ ਤੱਕ ਚ ਕਿੰਨੀ ਆ ਤੇ ਬੱਚੇ ਕਿੱਦਾਂ ਦੇ ਆਏ ਆ ਤੇ ਕਿੱਦਾਂ ਦੀਆਂ ਘੋੜੀਆਂ ਤੋਂ ਮੱਲੀ ਬਾਈ ਆਏ ਆ?
ਬਾਈ ਆਪਣੇ ਮਤਲਬ ਬੱਚੇ ਸੌ ਤੋਂ ਪਲੱਸ ਮਤਲਬ ਆਪਣੀ ਨਿਗਾਹ ਦੇ ਵਿੱਚ ਖੜੇ ਨੇ ਜੀ, ਜਿਨ੍ਹਾਂ ਦੀਆਂ ਆਪਣੇ ਕੋਲ ਫੋਟੋਆਂ ਵੀ ਤਕਰੀਬਨ ਪਈਆਂ ਨੇ।
ਜੀ ਜੀ।
ਬਾਕੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੁਨੀਆਦਾਰੀ ਦੇ ਉੱਤੇ ਮਤਲਬ ਕਿਸੇ ਵੀ ਹੋਰ ਕਿਸੇ ਘੋੜੇ ਦੇ ਕਹਿ ਕੇ ਸੇਲ ਕਰਤੇ ਹੋਣ, ਉਹ ਚੀਜ਼ ਦਾ ਬੜਾ, ਕਿਉਂਕਿ ਬੱਚੇ ਜਿੱਥੇ ਵੀ ਖੜੇ ਨੇ ਨਾ ਬਾਈ ਕੋਈ ਵੀ ਸੇਲ ਨਹੀਂ ਕਰਦਾ।
ਹੂੰ ਉਹ ਉਹ ਗੱਲ ਉਹੀ ਮੈਂ ਮੇਰੇ ਦਿਮਾਗ 'ਚ ਹੀ ਆ ਰਹੀ ਸੀ ਗੱਲ ਜੀ। ਜੀ
ਬਹੁਤ ਜ਼ਿਆਦਾ ਹੀ ਚੰਗੇ ਜਾਨਵਰ ਬੱਚਿਆਂ ਬੱਚੀਆਂ ਖੜੀਆਂ ਨੇ, ਪੈਂਹਠ ਪੈਂਹਠ ਛਿਆਹਠ ਛਿਆਹਠ ਇੰਚ ਬੱਚੀਆਂ ਹੋਈਆਂ ਹੋਣਗੀਆਂ।
ਜੀ। ਹੂੰ ਅੱਛਾ, ਵਾਹ ਜੀ ਵਾਹ
ਹਾਂਜੀ, ਇੱਕ ਆ ਲਾਲ ਚੰਬੀ ਘੋੜੀ ਆ ਇਧਰਲੇ ਬੰਨੇ ਭਿੱਖੀਵਿੰਡ ਵਾਲੀ ਸਾਈਡ ਦੇ ਉੱਤੇ, ਉਹਨੇ ਦੋ ਬੱਚੀਆਂ ਦਿੱਤੀਆਂ ਜੀ, ਦੋਵੇਂ ਤਰੇਹਠ ਚੌਂਹਠ ਇੰਚ ਬੱਚੀਆਂ ਇੱਕ ਤੋਂ ਇੱਕ ਨੇ।
ਜੀ। ਹੂੰ
ਤੇ ਲਾਲ ਚੰਬੀ ਆਪ ਉਹਦਾ ਕੱਦ ਹੋਊਗਾ ਜੀ ਅਠਵੰਜਾ ਇੰਚ ਦੇ ਕਰੀਬ।
ਅੱਛਾ, ਉਹਨੇ ਇੰਨੀਆਂ ਵੱਡੀਆਂ ਵੱਡੀਆਂ ਵਛੇਰੀਆਂ ਜੰਮਤੀਆਂ।
ਬਿਲਕੁਲ ਜੀ ਬਿਲਕੁਲ। ਹਾਂਜੀ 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 ਹਾਂਜੀ।
ਤੇ ਇਹਦਾ ਬਾਈ ਜਦੋਂ ਗੱਲ ਤੁਸੀਂ ਆਪ ਤੋਰੀ ਹੈ ਵੀ ਹੋਰਾਂ ਦਾ ਨਾਂ ਲੈ ਕੇ ਵੀ ਇੰਡਸਟਰੀ ਦੇ ਵਿੱਚ ਕੰਮ ਗਲਤ ਹੁੰਦੇ ਆ, ਡੀਐਨਏ ਕਰਾਇਆ ਜੀ ਫਿਰ?
ਬਿਲਕੁਲ ਜੀ, ਬਿਲਕੁਲ ਜੀ। ਡੀਐਨਏ ਬਕਾਇਦਾ ਕਰਾ ਚੁੱਕੇ ਜੀ ਆਪਾਂ।
ਕਰਾਤਾ ਜੀ। ਫਿਰ ਉਹਦੇ ਤੋਂ ਤੇ ਆਪਾਂ ਮੰਨ ਲਓ ਆਪਦੀ ਗੱਲ ਰੱਖ ਹੀ ਸਕਦੇ ਹਾਂ।
ਹਾਂਜੀ ਹਾਂ, ਉਹ ਆਪਾਂ ਕੋਈ ਵੀ ਬੰਦਾ, ਹਾਂ, ਕਿਸੇ ਵੀ ਸੱਜਣ ਨੂੰ ਮੰਨ ਲਓ ਕੋਈ ਚੀਜ਼ ਦਾ ਡਾਊਟ ਹੁੰਦਾ ਤਾਂ ਉਹ ਆਪਣਾ ਡੀਐਨਏ ਕਰਾ ਸਕਦਾ ਜੀ।
ਹਾਂ ਹਾਂ
ਆਪਣਾ ਡੀਐਨਏ ਦਾ ਘੋੜੇ ਦਾ ਹੋ ਚੁੱਕਾ ਜੀ, ਮਤਲਬ ਕਹਿ ਲਓ ਵੀ ਮਲਕੀਤ ਬਾਈ ਦੇ ਫਾਰਮ ਤੋਂ ਹੋਇਆ ਸੀ, ਪਰ ਮਤਲਬ ਹੁਣ ਆਪਣੇ ਨਾਂ ਤੇ ਚੜ ਚੁੱਕਾ ਜੀ ਹੈਦਰ।
ਹਾਂ ਹਾਂ। ਮੈਨੂੰ ਐ ਲੱਗਦਾ ਮੱਲੀ ਸਾਹਿਬ, ਚਲੋ ਹਰੇਕ ਭਰਾ ਸਤਿਕਾਰਯੋਗ ਹੈ, ਸਾਰੇ ਚੰਗੇ ਹੈ, ਤੇ ਜਿੱਥੇ ਗੱਲ ਡਾਊਟ ਦੀ ਆ ਜਾਂਦੀ ਹੈ ਨਾ ਜੀ, ਉੱਥੇ ਜਦੋਂ ਭਰਾ ਨੇ ਕਹਿਤਾ ਵੀ ਬਾਈ ਜੀ ਡੀਐਨਏ ਹੋਇਆ, ਮਹਿੰਗੇ ਭਾਅ ਦੇ ਆਪਣੇ ਬੱਚੇ ਵਿਕਦੇ ਆ, ਚੰਗੇ ਰੇਟਾਂ ਤੇ ਬੱਚੇ ਵਿਕਦੇ ਆ, ਤੇ ਜੇ ਉੱਤੇ ਕੋਈ ਬਾਰਾਂ ਚੌਦਾਂ ਹਜ਼ਾਰ ਰੁਪਈਆ ਡੀਐਨਏ ਤੇ ਪੰਦਰਾਂ ਲੱਗ ਵੀ ਜਾਊਗਾ ਤੇ ਮੇਰੇ ਹਿਸਾਬ ਨਾਲ ਉਹ ਕਰਾ ਲੈਣਾ ਚਾਹੀਦਾ ਹਨਾ, ਸਾਲ ਦੇ ਬੱਚੇ ਦਾ ਡੀਐਨਏ ਹੋ ਜਾਂਦਾ।
ਬਿਲਕੁਲ ਬਿਲਕੁਲ ਜੀ, ਉਹ ਕੋਈ ਵੱਡੀ ਗੱਲ ਨਹੀਂ ਹੈ ਜੀ। ਬਿਲਕੁਲ ਜੀ ਬਿਲਕੁਲ। ਹੁਣ ਕਿਉਂਕਿ ਆਪਣੇ ਕੋਲ ਘੋੜੀਆਂ ਵੀ ਜੋ ਆ ਜੀ, ਤੇ ਉਹਨਾਂ ਦਾ ਤਕਰੀਬਨ ਸਾਰਿਆਂ ਦਾ ਡੀਐਨਏ ਹੋਇਆ ਜੀ, ਕਿਉਂਕਿ ਫਾਇਦਾ ਹੀ ਤਾਂ ਵੱਡੀ ਲਾਈਨ ਦੀ ਘੋੜੀ ਰੱਖਣ ਦਾ ਜੇ ਡੀਐਨਏ ਹੋਇਆ ਤੇ
ਹੂੰ ਹਾਂਜੀ ਜੀ, ਡੀਐਨਏ ਹੋਇਆ, ਅਗਲੇ ਨੂੰ ਸ਼ੀਸ਼ਾ ਦਿਖ ਜਾਂਦਾ ਮੱਲੀ ਸਾਹਿਬ।
ਦਿਖ ਜਾਂਦਾ ਜੀ।
ਹਾਂ, ਹੁਣ ਅੱਛਾ ਬੱਚੇ, ਮੈਂ ਘੋੜੀਆਂ ਵਾਲਾ ਸਵਾਲ ਰਹਿ ਗਿਆ ਜੀ, ਜੇ ਘੋੜੀਆਂ ਕਿੱਦਾਂ ਦੀਆਂ ਮੇਟ ਹੋਈਆਂ ਜ਼ਿਆਦੀਆਂ, ਚੰਬੀਆਂ ਵੀ ਹੋਈਆਂ ਕਿ ਜਾਂ?
ਘੋੜੀਆਂ ਜ਼ਿਆਦੀਆਂ ਚੰਬੀਆਂ ਮੇਟ ਹੋਈਆਂ ਜੀ, ਚੰਬੀਆਂ ਦੇ ਉੱਤੇ ਬਹੁਤ ਜ਼ਿਆਦਾ ਚੰਗਾ ਨੁਕਰਾ ਸਪੌਟਲੈਸ ਸੂਇਆ ਜੀ।
ਅੱਛਾ ਹੂੰ ਉਹ ਆਪਾਂ ਨੂੰ ਫੋਟੋਆਂ ਮਿਲ ਸਕਦੀਆਂ ਜੀ ਚੰਬੀਆਂ ਘੋੜੀਆਂ ਨਾਲ ਬੱਚੇ
ਨੁਕਰੀਆਂ ਤਾਂ ਚਲੋ ਹੋਈਆਂ ਹੀ ਹੋਈਆਂ। ਬਿਲਕੁਲ ਜੀ ਬਿਲਕੁਲ, ਜਿਹੜੀਆਂ ਘੋੜੀਆਂ ਦੇ ਨਾਲ ਬੱਚੇ ਬਕਾਇਦਾ ਤੁਹਾਨੂੰ ਫੋਟੋਆਂ ਦਵਾਂਗਾ ਤੇ ਉਹ ਤੁਸੀਂ ਆਪਣੇ ਇਹਦੇ ਵਿੱਚ ਵੀਡੀਓ ਦੇ ਵਿੱਚ ਲਾ ਦਿਓ।
ਜੀ? ਜ਼ਰੂਰ ਭਰਾਵਾਂ ਨੂੰ ਦਿਖਾਵਾਂਗੇ। ਬਾਕੀ ਭਰਾਈ ਦੀ ਲੋਕੇਸ਼ਨ ਬਾਈ ਜੀ ਦੀ ਆਪਾਂ ਇੱਕ ਵਾਰੀ ਫੇਰ ਦੁਬਾਰਾ ਪੁੱਛ ਲੈਂਦੇ ਆ। ਉਦੋਂ ਪਹਿਲਾਂ ਬਾਈ ਜੀ ਫੀਸ ਦੱਸ ਦਈਏ ਵੀ ਫੀਸ ਦਾ ਚਾਨਣਾ ਪਾਈਏ ਜੀ।
ਫੀਸ ਆਪਾਂ ਬਾਈ ਜੀ ਪਹਿਲਾਂ ਤਾਂ ਇੱਕੀ ਹਜ਼ਾਰ ਰੁਪਈਏ ਤੇ ਮਲਕੀਤ ਵੀਰ ਨੇ ਛੱਡਿਆ ਸੀ, ਉਹੀ ਫੀਸ ਸੀ ਆਪਣੇ ਇੱਥੋਂ ਆਣ ਕੇ।
ਜੀ ਜੀ
ਤੇ ਫਿਰ ਆਪਾਂ ਨੂੰ ਮੰਨ ਲਓ ਘੋੜੀਆਂ ਦਾ ਵੇਖਦੇ ਆ ਜਾਂ ਭਰਾਵਾਂ ਦੇ ਨਾਲ ਸਲਾਹ ਕਰਕੇ ਇਸ ਟਾਈਮ ਪੱਚੀ ਹਜ਼ਾਰ ਰੁਪਈਆ ਫੀਸ ਕਰਤੀ ਹੈ ਜੀ ਆਪਾਂ ਬੱਚਿਆਂ ਦੇ ਹਿਸਾਬ ਦੇ ਨਾਲ ਜੀ।
ਬੱਚਿਆਂ ਦੇ ਹਿਸਾਬ ਨਾਲ। ਹੂੰ ਫਿਰ ਵੀ ਜੈਨੂਅਨ ਹੈ, ਕੋਈ ਬਾਹਲੀ ਫੀਸ ਨਹੀਂ
ਜੈਨੂਅਨ ਆ, ਕਿਉਂਕਿ ਆਪਾਂ ਨੂੰ ਇਹ ਵੀ ਆ ਕਿ ਆਪਾਂ ਨੂੰ ਇਹ ਵੀ ਨਹੀਂ ਕੋਈ ਲਾਲਚ ਹੈਗਾ, ਜੇ ਕੋਈ ਭਰਾ ਮਾਤੜ ਆਉਂਦਾ ਤੇ ਆਪਾਂ ਮੰਨ ਲਓ ਫੀਸ ਦਾ ਵੀ ਬਾਹਲਾ ਲਾਲਚ ਨਹੀਂ ਆਪਾਂ ਨੂੰ ਹੈਗਾ।
ਜੀ।
ਉਹ ਆਪਣੀ ਚੰਗੀ ਘੋੜੀ ਆ ਤੇ ਆਪਾਂ ਉੱਤੇ ਮੰਨ ਲਓ ਵੀ ਫ੍ਰੀ ਵੀ ਛੱਡ ਦਿਆਂਗੇ, ਜੇ ਕੋਈ ਭਰਾ ਮੰਨ ਲਓ ਸ਼ੌਂਕੀਆ ਤੌਰ ਤੇ ਜਿੰਨੇ ਰੱਖੇ ਹੋਣਗੇ ਤੇ ਆਪਾਂ ਨੂੰ ਕਿਸੇ ਚੀਜ਼ ਦਾ ਮੰਨ ਲਓ ਲਾਲਚ ਵੀ ਨਹੀਂ ਹੈਗਾ।
ਹੂੰ ਜੀ। ਬਾਕੀ ਯਾਰ ਬੰਦੇ ਬਾਹਲੇ ਨਾਈਸ ਆ, ਤੁਸੀਂ ਇੱਕ ਵਾਰੀ ਨਾ ਮੇਰੀ ਸਿਫਾਰਸ਼, ਮੈਂ ਬਹੁਤ ਅੱਗੇ ਵੀ ਤੁਹਾਨੂੰ ਪਤਾ ਵੀ ਮੈਂ ਤਕਰੀਬਨ ਹਰ ਵੀਡੀਓ ਦੇ ਵਿੱਚ ਤਾਂ ਨਹੀਂ, ਪਰ ਜਿੱਦਾਂ ਜਿੱਦਾਂ ਦਾ ਭਰਾ ਦਾ ਮੈਨੂੰ ਸੁਭਾਅ ਲੱਗਦਾ ਹੁੰਦਾ ਜਾਂ ਉਹਨਾਂ ਦਾ ਵਰਤਾਰਾ ਲੱਗਦਾ ਹੁੰਦਾ ਜਾਂ ਭਰਾਵਾਂ ਨੂੰ ਮੰਡੀ 'ਚ ਮਿਲੇ ਆ, ਪਹਿਲਾਂ ਵੀ ਇੱਕ ਦੋ ਵਾਰ ਮੁਲਾਕਾਤ ਹੋਈ ਹੈ, ਅੱਜ ਬਾਈ ਨੇ ਘਰੇ ਇਨਵਾਈਟ ਕੀਤਾ, ਇੱਥੇ ਵੀ ਆਏ ਆ, ਤੇ ਬਹੁਤ ਵਧੀਆ ਸੁਭਾਅ ਦੇ ਮਾਲਕ ਹੈ ਤੇ ਤੁਹਾਨੂੰ ਕਿਸੇ ਗੱਲੋਂ ਨਾਰਾਜ਼ ਨਹੀਂ ਕਰਦੇ। ਬੇਚਿੰਤ ਹੋ ਕੇ ਬੇਚਿੰਤ ਹੋ ਕੇ ਤੁਸੀਂ ਬਾਈ ਮੱਲੀ ਨੂੰ ਇੱਕ ਵਾਰੀ ਫੋਨ ਲਾਇਓ, ਤੁਸੀਂ ਗੱਲਬਾਤ ਕਰਿਓ, ਘਰੇ ਆਣ ਕੇ ਘੋੜਾ ਵੇਖਿਓ, ਫੇਰ ਘੋੜੀ ਲੈ ਕੇ ਆਇਓ।
ਬਿਲਕੁਲ ਜੀ ਬਿਲਕੁਲ
ਜੇ ਤੁਹਾਨੂੰ ਬੰਦਾ ਚੰਗਾ ਲੱਗੇ, ਤੁਹਾਨੂੰ ਲਾਈਵ ਆਣ ਕੇ ਘੋੜਾ ਚੰਗਾ ਲੱਗੇ, ਤੇ ਫੇਰ ਵੀਰੇ ਤਾਈਂ ਪਹੁੰਚ ਕਰਕੇ ਤੁਸੀਂ ਮੇਟ ਘੋੜੀ ਕਰਵਾ ਸਕਦੇ ਹੋ। ਸਿਰਫ ਪੱਚੀ ਹਜ਼ਾਰ ਰੁਪਈਆ ਬਾਈ ਨੇ ਫੀਸ ਰੱਖੀ ਹੈ, ਉਹਦੇ ਵਿੱਚੋਂ ਤੁਹਾਡਾ ਜਿੰਨਾ ਵੀ ਵੀਰ ਸਤਿਕਾਰ ਕਰ ਸਕਦਾ ਬਾਈ ਹੁਣੀ ਕਰਨਗੇ। ਅੱਛਾ ਬਾਈ ਜੀ, ਡਾਕਟਰੀ ਸਹਾਇਤਾ ਜਾਂ?
ਬਿਲਕੁਲ ਜੀ, ਆਪਣੇ ਕੋਲ ਡਾਇਰੈਕਟ ਡਾਕਟਰੀ ਸਹਾਇਤਾ ਵੀ ਪੂਰੀ ਅਵੇਲੇਬਲ ਆ।
ਹਾਂ
ਤੇ ਪਲੱਸ ਚੀਜ਼ ਇਹ ਆ ਵੀ ਕੋਈ ਮੰਨ ਲਓ ਕਿਸੇ ਨੇ ਰੱਖ ਰਖਾ ਲਈ, ਮੰਨ ਲਓ ਘੋੜੀ ਗੱਭਣ ਵੀ ਕਰਵਾ ਕੇ ਖੜਨੀ ਆ, ਕਿਉਂਕਿ ਮੇਰੇ ਤੋਂ ਜੰਮੂ ਤੋਂ ਤਕਰੀਬਨ ਛੇ ਸੱਤ ਘੋੜੀਆਂ ਆ ਚੁੱਕੀਆਂ ਜੀ ਤੇ ਉਹਨਾਂ ਦੇ ਚੈੱਕ ਪਾਸ ਹੋ ਕੇ ਗਈਆਂ ਨੇ, ਤੇ ਉਹਦਾ ਵੀ ਪੂਰਾ ਆਪਣੇ ਕੋਲ ਰੱਖ ਰਖਾ ਦਾ ਜਿਹੜਾ ਵਾ ਵੀ ਆਪਣਾ ਪੂਰਾ ਹੈਗਾ ਜੀ, ਪ੍ਰਬੰਧ ਹੈਗਾ ਜੀ, ਕਿਉਂਕਿ ਆਪਾਂ ਇਸੇ ਚੀਜ਼ ਕਰਕੇ ਆਪਾਂ ਬਾਹਰ ਵੀ ਕਮਰੇ ਤੁਹਾਨੂੰ ਤੁਸੀਂ ਵੇਖਿਆ ਵਾ ਵੀ ਉਧਰਲੇ ਬੰਨੇ ਆਪਾਂ ਨਵੇਂ ਕਮਰੇ ਪਾ ਰਹੇ ਹਾਂ, ਇਸੇ ਕਰਕੇ ਪਾ ਰਹੇ ਹਾਂ ਕਿਉਂਕਿ ਘੋੜੀਆਂ ਦੀ।
ਜੀ, ਓਕੇ, ਹੂੰ ਪ੍ਰਬੰਧ ਹੈਗਾ। ਹੂੰ ਜੀ ਜੀ ਬਾਈ ਹੋਰ ਵੀ ਵਧੀਆ ਫਾਰਮ ਤਿਆਰ ਕਰੀ ਜਾਂਦਾ, ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਤੁਹਾਨੂੰ ਵਿਖਾਵਾਂਗੇ।
ਹਾਂਜੀ ਹਾਂਜੀ
ਮੱਲੀ ਸਾਹਿਬ, ਜਿੱਦਾਂ ਖਰਚੇ ਦੀ ਗੱਲ ਆ ਜਾਂਦੀ ਆ ਕਿ ਜਿੱਦਾਂ ਪੰਜ ਸੱਤ ਦਸ ਦਿਨਾਂ ਦਾ ਤਾਂ ਅਗਲਾ ਕਹਿੰਦਾ ਬਾਈ ਚੱਲ ਕੋਈ ਗੱਲ ਨਹੀਂ, ਜਿੱਥੇ ਮੇਰੀਆਂ ਖੜੀਆਂ ਤੇਰੀਆਂ ਵੀ ਖੜ ਜੂ।
ਬਿਲਕੁਲ ਜੀ ਬਿਲਕੁਲ
ਉਹ ਤੋਂ ਬਾਅਦ ਜੇ ਚੈੱਕ ਪਾਸ ਦੀ, ਕਿਉਂਕਿ ਵੀਹ ਪੱਚੀ ਬਾਈ ਦਿਨਾਂ ਤੋਂ ਘੋੜੀ ਚੈੱਕ ਪਾਸ ਹੋ ਜਾਂਦੀ ਹੈ ਜੀ, ਉਹਦਾ ਕੋਈ ਅਲੱਗ ਤੋਂ ਖਰਚਾ ਲਾਉਂਗੇ ਕਿ ਜਾਂ ਕੋਈ ਚੱਕਰ ਨਹੀਂ?
ਬਾਈ ਜੀ। ਆਪਾਂ ਬਾਈ ਆਪਾਂ ਕੋਈ, ਕਿਉਂਕਿ ਆਪਾਂ ਸ਼ੌਂਕੀਆ ਤੌਰ ਤੇ ਰੱਖੀਆਂ ਨੇ ਹਨਾ ਜੀ, ਤੇ ਜਿੱਥੇ ਆਪਣੀਆਂ ਖਾਣਗੀਆਂ ਦਸ ਦਿਨ ਵੀਹ ਦਿਨ ਉਹ ਵੀ ਖਾ ਜੂਗੀ, ਕੋਈ ਚੱਕਰ ਨਹੀਂ ਜੀ।
ਹਾਂ, ਅੱਛਾ, ਉਹਦੀ ਵੀ ਕੋਈ ਫੀਸ ਨਹੀਂ?
ਨਾ ਜੀ ਨਾ, ਕੋਈ ਉਹਦੀ ਫੀਸ ਨਹੀਂ ਹੈ ਜੀ ਅਲੱਗ ਹਨਾ।
ਵਾਹ ਜੀ ਵਾਹ। ਜੀ ਜੀ
ਪੱਚੀ ਹਜ਼ਾਰ ਆਪਾਂ ਰੁਪਈਆ ਜਿਹੜੀ ਫੀਸ ਲੈਂਦੇ ਆ ਉਹਦੇ ਵਿੱਚ ਹੀ ਮੰਨ ਲਓ ਆਪਾਂ ਨੂੰ ਇਹ ਚੀਜ਼ ਹੁੰਦੀ ਵੀ ਦੂਰੋਂ ਘੋੜੀ ਆਈ ਆ, ਉਹ ਚੀਜ਼ ਦੀ ਖੁਸ਼ੀ ਹੁੰਦੀ ਆ।
ਹਾਂ, ਸਤਿਕਾਰ ਮੈਂ ਦੇਣਾ ਅਗਲੇ ਨੂੰ ਵੀ।
ਹਾਂ, ਵੀ ਆਪਣਾ ਫਰਜ਼ ਬਣਦਾ ਵੀ ਆਪਾਂ ਉਸ ਬੰਦੇ ਨੂੰ ਸਤਿਕਾਰ ਦਈਏ, ਕੱਲਾ ਪੈਸਾ ਨਹੀਂ ਮੁੱਖ ਰੱਖਿਆ ਜਾਂਦਾ।
ਹੂੰ ਬਿਲਕੁਲ। ਤੇ ਬਹੁਤ ਵਧੀਆ ਫੇਰ ਕਹਿਦਾ ਵੀ ਬਾਈ ਦਾ ਫਾਰਮ ਹੈ ਤੇ ਘੋੜਾ ਤਾਂ ਭਾਈ ਤੁਹਾਨੂੰ ਵਿਖਾਤਾ, ਘੋੜਾ ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦਾ, ਮਾਂ ਵਾਲਾ ਖਾਨਦਾਨ ਚੰਗਾ ਹੈ, ਬਾਪ ਵਾਲਾ ਚੰਗਾ, ਤੇ ਵੱਡੀ ਗੱਲ ਘੋੜਾ ਚੱਲਦਾ ਹੁੰਦਾ ਬੱਚਿਆਂ ਦੇ ਸਿਰ ਤੋਂ, ਤੇ ਬੱਚਿਆਂ ਵਾਲੇ ਇਹਨੇ ਜੋ ਚਿੱਬ ਕੱਢੇ ਆ ਉਹ ਘੋੜਿਆਂ ਨਾਲ ਇਸ਼ਕ ਰੱਖਣ ਵਾਲੇ ਚੰਗੀ ਤਰ੍ਹਾਂ ਜਾਣਦੇ ਆ ਵੀ ਹੈਦਰ ਨੇ ਕੀ ਚੀਜ਼ ਪੈਦਾ ਕੀਤੀ ਹੈ।
ਆਹ ਚੀਜ਼ ਹੋਈ
ਸੋ ਤੁਸੀਂ ਵੀ ਪਿਆਰ ਭਰਿਆ ਸਤਿਕਾਰ ਭਰਿਆ ਹੱਥ ਬਾਈ ਦੇ ਸਿਰਾਂ ਤੇ ਰੱਖਿਓ ਤੇ ਇਹਨਾਂ ਨੂੰ ਸਪੋਰਟ ਕਰਿਓ। ਸਭ ਤੋਂ ਪਹਿਲੀ ਬੇਨਤੀ ਮੇਰੀ ਹੁੰਦੀ ਹੈ ਕਿ ਇੱਕ ਤਾਂ ਵੀਡੀਓ ਵੱਧ ਤੋਂ ਵੱਧ ਜਿਹੜਾ ਵੀ ਭਰਾ ਕਰ ਸਕਦਾ ਹੈ ਨਾ ਸ਼ੇਅਰ, ਤੇ ਮੇਰੇ ਭਰਾ ਜ਼ਰੂਰ ਸਪੋਰਟ ਦੀ ਖਾਤਰ ਮੇਰੇ ਭਰਾ ਕਰਿਓ, ਕਿਉਂਕਿ ਜਿੱਥੇ ਇੰਨੇ ਇੰਨੇ ਪੈਸੇ ਲਾ ਕੇ ਅਸੀਂ ਯਾਰ ਬਾਹਰ ਨੂੰ ਭੱਜੇ ਜਾਂਦੇ ਆ, ਇੱਥੋਂ ਘਰਾਂ ਦੇ ਘਰ, ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਵਿਹਲੇ ਹੋਈ ਜਾਂਦੇ ਆ, ਤੇ ਜੇ ਕੋਈ ਭਰਾ ਇਹਨਾਂ ਨਗੀਨਿਆਂ ਦੇ ਵਿੱਚ ਵੜਿਆ ਯਾਰ, ਇਹਨਾਂ ਦੀ ਸੇਵਾ ਸੰਭਾਲ ਕਰਦਾ ਹੈ, ਕੁਛ ਮੰਨ ਲਓ ਆਪਦੀ ਮਿਹਨਤ 'ਚ ਲੱਗਿਆ ਹੋਇਆ, ਦਿਨ ਰਾਤ ਇੱਕ ਕੀਤਾ ਹੋਇਆ ਹੈ, ਵੱਡੀ ਇਨਵੈਸਟਮੈਂਟ ਕੀਤੀ ਹੋਈ ਹੈ, ਤੇ ਯਾਰ ਉੱਥੇ ਆਪਣਾ ਵੀ ਫਰਜ਼ ਬਣਦਾ ਕਿ ਇਹ ਬੰਦੇ ਤਾਂ ਹੀ ਅੱਗੇ ਸਰਵਾਈਵ ਕਰ ਸਕਦੇ ਆ ਜੇ ਤੁਸੀਂ ਸਪੋਰਟ ਕਰੋਗੇ। ਤੇ ਇੱਕ ਵੀਡੀਓ ਨਾ ਤਾਂ ਉਹਦਾ ਬਾਈ ਜੀ ਪੈਸਾ ਲੱਗਦਾ, ਨਾ ਕੋਈ ਤੁਹਾਡਾ ਖਰਚਾ ਲੱਗਦਾ, ਤੇ ਅਗਲੇ ਨੂੰ ਦਸ ਗੁਣਾ ਵੱਧ ਦੇਸੀ ਘਿਓ ਵਾਂਗੂ ਤੁਹਾਡੀ ਸਪੋਰਟ ਲੱਗਦੀ ਹੈ। ਵੀਡੀਓ ਸ਼ੇਅਰ ਕਰ ਦਿਓ ਤੇ ਪ੍ਰਮਾਤਮਾ ਨੇ ਹੱਥ ਪੈਰ ਸਲਾਮਤ ਦਿੱਤੇ ਤੇ ਵੀਰ ਬਣ ਕੇ ਇੱਕ ਵਾਰੀ ਬਾਈ ਨੂੰ ਫੋਨ ਕਰਕੇ ਗੱਲਬਾਤ ਜ਼ਰੂਰ ਕਰਿਓ। ਅੱਛਾ ਮੱਲੀ ਸਾਹਿਬ, ਹੋਰ ਕੋਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ ਜਾਂ ਕੋਈ ਗੱਲਬਾਤ ਰੱਖਣੀ ਚਾਹੁੰਦੇ ਹੋ ਤਾਂ?
ਗੱਲਬਾਤ। ਬਾਈ ਮੈਂ ਤੇ ਇਹੋ ਗੱਲ ਕਹੂੰਗਾ ਵੀ ਘੋੜੀਆਂ ਵਾਲਾ ਜਿਹੜਾ ਸ਼ੌਂਕ ਆ ਬਹੁਤ ਵਧੀਆ ਸ਼ੌਂਕ ਆ।
ਜੀ
ਇਹ ਚੀਜ਼ ਦੇ ਵਿੱਚ ਵੱਧ ਤੋਂ ਵੱਧ ਨਵੇਂ ਲੋਕ ਮੰਨ ਲਓ ਨਵੇਂ ਭਰਾ ਆਉਣ, ਜਿਹਦੇ ਕਰਕੇ ਆਪਾਂ ਇਸ ਚੀਜ਼ ਨੂੰ ਵੱਧ ਤੋਂ ਵੱਧ ਆਪਾਂ ਵਧੀਆ ਲੈਵਲ ਦੇ ਉੱਤੇ ਖੜ ਸਕੀਏ ਹਨਾ।
ਜੀ
ਬਾਈ ਆਪਾਂ ਇਹੋ ਗੱਲ ਕਹਿੰਦੇ ਵੀ ਵੱਧ ਤੋਂ ਵੱਧ ਨਵੇਂ ਬੰਦੇ ਇਸ ਕਿੱਤੇ ਦੇ ਵਿੱਚ ਆਉਣ ਤੇ ਬਹੁਤ ਵਧੀਆ ਮਤਲਬ ਕਹਿ ਲਓ ਵੀ ਇਸ ਚੀਜ਼ ਦੇ ਵਿੱਚ ਮੰਨ ਲਓ ਜੇ ਬੈਨੀਫਿਟ ਦੇ ਤੌਰ ਤੇ ਤੁਰੀਏ ਤੇ ਤਾਂ ਵੀ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲਦਾ।
ਹੂੰ ਜੀ ਜੀ ਇਹ ਇਹ ਨਾ ਮੱਲੀ ਸਾਹਿਬ ਗੱਲ ਉਹਨਾਂ ਸੰਗਤ ਤੇ ਹੀ ਜੁੜੀ ਹੈ, ਸਾਰੀ ਗੱਲਬਾਤ ਢੁਕਦੀ ਹੈ ਸਰੋਤਿਆਂ ਤੇ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਜੇ ਉਹ ਸਪੋਰਟ ਕਰਦੇ ਆ ਤੇ ਤੁਸੀਂ ਅੱਗੇ ਵਧੋਗੇ, ਜੇ ਤੁਸੀਂ ਅੱਗੇ ਵਧੋਗੇ ਤੁਹਾਨੂੰ ਵੇਖ ਕੇ ਹੋਰ ਚਾਰ ਭਰਾ ਇੱਧਰ ਜੁੜਨਗੇ।
ਹੋਰ ਚਾਰ ਭਰਾ, ਬਿਲਕੁਲ ਜੀ ਬਿਲਕੁਲ।
ਤੇ ਇੱਕ ਬੜੀ ਵਧੀਆ ਗੱਲ ਹੈ, ਮੋੜ ਘੋੜ ਕੇ ਗੱਲ ਤੁਹਾਡੇ ਤੇ ਆਉਂਦੀ ਹੈ ਸੱਜਣੋ। ਤੁਸੀਂ ਫੇਰ ਕਹਿਣਾ ਵੀ ਇੱਕ ਵਾਰੀ ਵੀਰ ਬਣ ਕੇ ਬੇਨਤੀ ਹੈ ਮੇਰੀ ਕਿ ਮੈਨੂੰ ਆਪ ਨੂੰ ਖੁਦ ਬੜਾ ਚੰਗਾ ਲੱਗਾ, ਪਹਿਲੀ ਵਾਰ ਬਾਈ ਦੇ ਫਾਰਮ ਤੇ ਆਏ ਆ ਤੇ ਬਹੁਤ ਬਾਈ ਸਤਿਕਾਰ ਕਰਦਾ, ਹਰੇਕ ਨੂੰ ਹੱਥਾਂ ਤੇ ਚੱਕਦਾ, ਤੇ ਮੇਰੇ ਵੀਰ ਜਰੂਰ ਭਰਾ ਨੂੰ ਸਪੋਰਟ ਕਰਿਓ, ਵੀਡੀਓ ਸ਼ੇਅਰ ਕਰ ਦਿਓ, ਫੋਨ ਲਾ ਕੇ ਬਾਈ ਨੂੰ ਘੋੜੇ ਦੀਆਂ ਵਧਾਈਆਂ ਵੀ ਜਰੂਰ ਦਿਓ। ਤੇ ਹੋਰ ਕੋਈ ਗੱਲਬਾਤ ਬਾਈ ਰਹਿਤ ਨਹੀਂ ਗਈ
ਬਾਈ ਇੱਕ ਕਿਸੇ ਵੇਲੇ ਮੰਨ ਲਓ ਤੁਸੀਂ ਫੋਨ ਕਰੋ ਤੇ ਨਾ ਚੱਕਿਆ ਜਾਵੇ ਹਨਾ, ਤੁਸੀਂ WhatsApp ਦੇ ਉੱਤੇ ਮੈਨੂੰ ਮੈਸੇਜ ਮਾਰ ਦਿਓ ਤੇ ਮੈਂ ਜ਼ਰੂਰ ਉਸ ਚੀਜ਼ ਦਾ ਰਿਪਲਾਈ ਕਰੂੰਗਾ ਹਨਾ।
ਜੀ? ਰਿਪਲਾਈ ਕਰ ਦਿਓ ਜੀ।
ਤੇ ਇੱਕ ਆਪਣੀ Instagram ਦੇ ਉੱਤੇ I D ਆ ਜੀ ਮੱਲੀ Studfarm, ਤੇ ਤੁਸੀਂ ਉਸ ਤੇ ਉੱਤੇ ਵੀ ਕਿਸੇ ਵੇਲੇ ਕੰਟੈਕਟ ਨਾ ਹੋ ਪਾਵੇ ਤੇ ਉਹਦੇ ਤੇ ਵੀ ਤੁਸੀਂ ਮੈਸੇਜ ਛੱਡ ਦਿਓ।
ਜੀ। ਜੀ। ਉੱਤੇ ਵੀ ਬਾਈ ਰੀਲਾਂ ਰੂਲਾਂ ਪਾਉਂਦਾ ਰਹਿੰਦਾ ਹੈ ਘੋੜਿਆਂ ਦੀਆਂ, ਘੋੜੀਆਂ ਦੀਆਂ, ਬੱਚਿਆਂ ਦੀਆਂ, ਤੇ ਉਹ ਵੀ ਤੁਸੀਂ ਚੌਵੀ ਘੰਟੇ ਲਾਈਵ ਵਾਲਾ ਹਿਸਾਬ ਹੀ ਹੁੰਦਾ ਵੀ ਉਹ ਵੀ ਤੁਹਾਨੂੰ ਅਪਡੇਟ ਨਾਲ ਦੀ ਨਾਲ ਮਿਲਦੀ ਰਹਿੰਦੀ ਹੈ।
ਬਿਲਕੁਲ ਜੀ, ਬਿਲਕੁਲ।
ਮੈਂ ਸਕਰੀਨਸ਼ਾਟ ਬਾਈ ਦੀ ਜਿਹੜੀ ਇੰਸਟਾਗ੍ਰਾਮ ਆਈਡੀ ਹੈ ਉਹ ਵੀ ਨਾਲ ਪੇਜ ਤੇ ਚਲਾਤਾ ਜੀ, ਤੁਸੀਂ ਜਾ ਕੇ ਫੋਲੋ ਕਰ ਲਿਓ ਵੀਰ ਨੂੰ, ਇੱਕ ਵਾਰੀ ਵੇਖਿਓ ਹਿਸਾਬ ਕਿਤਾਬ, ਫਿਰ ਬਾਈ ਨੂੰ ਗੱਲ ਵੀ ਜ਼ਰੂਰ ਕਰਿਓ। ਅੱਛਾ ਵੀਰੇ, ਹੋਰ ਕੋਈ ਗੱਲਬਾਤ ਰਹਿ ਤਾਂ ਨਹੀਂ ਗਈ?
ਬਸ ਜੀ ਬਸ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਰਾਣੇ ਬਾਈ ਕੋਈ ਗੱਲਬਾਤ ਕਰਨੀ ਹੈ? ਬਾਈ ਦਾ ਵਛੇਰਾ ਮਾਰਵਾੜੀ ਸੱਜਣੋਂ ਬਾਹਲਾ ਹੀ ਚੰਗਾ ਹੈ ਵੀਰ ਕੋਲੇ ਵੀ, ਉਹ ਵੀ ਤੁਹਾਨੂੰ ਇੱਕ ਦੋ ਦਿਨਾਂ ਤੱਕ ਅਸੀਂ ਤੁਹਾਡੀ ਕਚਹਿਰੀ 'ਚ ਉਤਾਰਦੇ ਹਾਂ, ਤੇ ਬਾਈ ਦੇ ਵਛੇਰੇ ਬਾਰੇ ਵੀ ਦੱਸਿਓ। ਬਾਕੀ ਕਿੱਦਾਂ ਲੱਗੀ ਵੀਡੀਓ, ਕਿੱਦਾਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗਿਆ ਬਾਈ ਦਾ ਘੋੜਾ ਤੇ ਘੋੜੇ ਦੇ ਰਿਜ਼ਲਟ, ਤੇ ਸਪੋਰਟ ਫੇਰ ਕਹਿਣਾ ਵੱਧ ਤੋਂ ਵੱਧ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਆਉਣ ਵਾਲੀ ਵੀਡੀਓ ਦੇ ਵਿੱਚ ਫੇਰ ਤੁਹਾਡਾ ਛੋਟਾ ਭਰਾ ਤੁਹਾਡੇ ਆਸ਼ੀਰਵਾਦ ਨਾਲ ਫੇਰ ਹਾਜ਼ਰ ਹੁੰਦਾ ਨਵੀਂ ਵੀਡੀਓ ਲੈ ਕੇ। ਓਨੇ ਸਮੇਂ ਲਈ ਦਿਓ ਜੀ ਸੁੱਖ ਦਦੇਹਰ ਵਾਲੇ ਨੂੰ ਇਲਾਜ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ। ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਆ, ਸ਼ੇਅਰ ਮਾਰ ਦਿਓ, ਧੰਨਵਾਦ।